ਕੈਬਨਿਟ ਮੰਤਰੀ ਦੇ ਦਫ਼ਤਰ ਦੇ ਬਾਹਰ ਜਿਹੜਾ ਅੱਜ ਦਾ ਜਿਹੜਾ ਧਰਨਾ ਲਾਇਆ ਗਿਆ ਜੀ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਇੱਥੇ ਜਿਹੜਾ ਧਰਨਾ ਲਾਇਆ ਗਿਆ ਜੀ?
ਮੈਂ ਅਵਤਾਰ ਸਿੰਘ ਮੇਹਲੋਂ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਸਾਡੀ ਤਿੰਨ ਤਰੀਕ ਨੂੰ ਜਿਹੜੀ ਭਗਵੰਤ ਮਾਨ ਮਿਨਿਸਟਰ ਨਾਲ ਚੀਫ ਮਿਨਿਸਟਰ ਮੀਟਿੰਗ ਹੋਈ ਸੀ, ਉਹਦੇ 'ਚ ਉਹ ਮੀਟਿੰਗ ਤੋਂ ਵਿਚਾਲੇ ਉੱਠ ਕੇ ਭੱਜ ਗਿਆ। ਤਾਂ ਸਾਡੇ ਸੰਯੁਕਤ ਮੋਰਚੇ ਨੇ ਫੈਸਲਾ ਕਰ ਲਿਆ ਵੀ ਜਿਹੜੀਆਂ ਮੰਗਾਂ ਭਗਵੰਤ ਮਾਨ ਨੂੰ ਦਿੱਤੀਆਂ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਇਹਨਾਂ ਮਿਨਿਸਟਰਾਂ ਨੂੰ ਜਾਂ ਐਮ ਐਲ ਏ ਨੂੰ ਪੁੱਛੋ ਵੀ ਤੁਸੀਂ ਕੁਝ ਬੋਲਿਓ ਜਾਂ ਨਹੀਂ ਬੋਲੇ। ਤਾਂ ਸਾਰੇ ਪੰਜਾਬ ਦੇ ਵਿੱਚ ਛਿਆਨਵੇਂ ਜਗ੍ਹਾ 'ਤੇ ਸਾਡੇ ਇਹ ਜਿਹੜੇ ਧਰਨੇ ਚੱਲ ਰਹੇ ਨੇ ਦਫ਼ਤਰਾਂ ਮੂਹਰੇ ਜਾਂ ਘਰਾਂ ਮੂਹਰੇ, ਉਹੀ ਮੰਗਾਂ ਸਾਡੀਆਂ ਉਹੀ ਨੇ। ਅਤੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਵਿਚਾਲੇ ਉੱਠ ਕੇ ਭੱਜ ਜਾਣਾ, ਅਸੀਂ ਸਰਕਾਰ ਨੂੰ ਭਗੌੜਾ ਕਰਾਰ ਦਿੰਦੇ ਹਾਂ ਅਤੇ ਸਤਾਈ ਦੇ ਵਿੱਚ ਭਗੌੜਿਆਂ ਨੂੰ ਫਿਰ ਜੋ ਕੁਝ ਸਜ਼ਾ ਮਿਲਦੀ ਉਹ ਮਿਲੂਗੀ। ਅਤੇ ਇਸ ਕਰਕੇ ਅੱਜ ਅਸੀਂ ਜਿਹੜਾ ਪੰਜ ਤਰੀਕ ਅਸੀਂ ਰੱਖਤੀ ਸੀ ਵੀ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਜਾਣਾ। ਚੰਡੀਗੜ੍ਹ ਸਾਨੂੰ ਰੋਕਣ ਤੋਂ ਬਾਅਦ ਇਹਨਾਂ ਨੇ ਸਾਨੂੰ ਜੇਲ੍ਹਾਂ 'ਚ ਭੇਜਿਆ। ਜੇਲ੍ਹਾਂ 'ਚ ਅਸੀਂ ਮੈਂ ਵੀ ਦੋ ਦਿਨ ਕੱਟ ਕੇ ਆਇਆ, ਦੋ ਦਿਨ ਮੈਨੂੰ ਨਜ਼ਰਬੰਦ ਰੱਖਿਆ। ਤਾਂ ਉਸ ਤੋਂ ਬਾਅਦ ਅੱਜ ਇਹ ਧਰਨੇ ਸਾਰੇ ਪੰਜਾਬ 'ਚ ਦੇ ਰਹੇ ਹਾਂ। ਔਰ ਸੰਯੁਕਤ ਮੋਰਚੇ ਨੇ ਪੰਦਰਾਂ ਤਰੀਕ ਅਲਟੀਮੇਟਮ ਦਿੱਤਾ ਚੀਫ ਮਿਨਿਸਟਰ ਨੂੰ ਵੀ ਤੂੰ ਸਾਡੇ ਨਾਲ ਚੰਡੀਗੜ੍ਹ ਆ ਕੇ ਜਿਹੜੀ ਜਗ੍ਹਾ ਮਰਜ਼ੀ ਦੱਸ, ਸਾਡੇ ਨਾਲ ਬਹਿਸ ਕਰਨ ਨੂੰ ਤਿਆਰ ਹੋ, ਅਸੀਂ ਬਹਿਸ ਕਰਨ ਲਈ ਤਿਆਰ ਹਾਂ। ਜੇ ਸਾਡੀਆਂ ਜਾਇਜ਼ ਮੰਗਾਂ ਹੋਈਆਂ ਤਾਂ ਮੰਨਿਓ, ਨਹੀਂ ਨਾ ਮੰਨਿਓ। ਪੰਜਾਬ ਦੀਆਂ ਮੰਗਾਂ ਨੇ, ਸੈਂਟਰ ਦੀ ਕੋਈ ਮੰਗ ਨਹੀਂ ਗੀ। ਉਹ ਉਦੋਂ ਅਗਲਾ ਪ੍ਰੋਗਰਾਮ ਜੇ ਨਾ ਉਹ ਆਇਆ ਤਾਂ ਅਗਲਾ ਪ੍ਰੋ ਸੰਯੁਕਤ ਮੋਰਚਾ ਜੋ ਫੈਸਲਾ ਕਰੂਗਾ ਉਹਨੂੰ ਅਸੀਂ ਲਾਗੂ ਇਨ ਬਿਨ ਲਾਗੂ ਕਰ।
ਅੱਜ ਇੱਥੇ ਮੰਤਰੀ ਸਾਹਿਬ ਨੂੰ ਕੋਈ ਮੰਗ ਪੱਤਰ ਵੀ ਦਿੱਤਾ ਗਿਆ ਜੀ ਕਿਸਾਨ ਯੂਨੀਅਨ ਵੱਲੋਂ?
ਨਹੀਂ, ਮੰਗ ਪੱਤਰ ਤਾਂ ਅਖਬਾਰਾਂ 'ਚ ਦੇ ਚੁੱਕੇ ਹਾਂ, ਕਿਉਂਕਿ ਮੰਗ ਪੱਤਰ ਉਹ ਆਇਆ ਹੀ ਨਹੀਂ, ਇੱਥੇ ਹੀ ਹੈ ਨਹੀਂ।
ਹਾਂ ਹਾਂ,
ਅਤੇ ਮੰਗ ਪੱਤਰ ਕਿਹਨੂੰ ਦੇਣਾ ਜੀ? ਇੱਥੇ ਕੋਈ ਵੀ ਨਹੀਂ ਅੱਜ, ਨਾ ਕੋਈ ਮੈਂਬਰ ਆ, ਨਾ ਕੋਈ ਭਾਈ, ਨਾ ਤਾਈ, ਕੋਈ ਹੋਰ ਕੋਈ ਲੈਣਾ ਦੇਣਾ ਕੁਛ ਨਹੀਂ ਇੱਥੇ ਤਾਂ।
ਕੋਈ ਗੱਲ ਕਰਨੀ ਆ ਇੱਥੇ?
ਕੋਈ ਗੱਲ ਕਰਨੀ ਆ ਸਾਡੇ ਨਾਲ ਤਾਂ ਗੱਲ ਤਾਂ ਅਸੀਂ ਇਹਨਾਂ ਨੂੰ ਸੁਨੇਹੇ ਲਾਤੇ ਵੀ ਤੁਸੀਂ ਮੁੱਖ ਮੰਤਰੀ ਨੂੰ ਪੁੱਛੋ ਵੀ ਤੂੰ ਵਿਚਾਲਿਓ ਕਿਉਂ ਭੱਜਿਆ।
ਵਿਚਾਲੇ ਭੱਜਣ ਦਾ ਕਾਰਨ ਦੱਸੋ। ਮੁੱਖ ਮੰਤਰੀ ਇਹੋ ਜਿਹਾ ਅਸੀਂ ਦੁਨੀਆ 'ਚ ਨਹੀਂ ਦੇਖਿਆ ਜਿਹੜਾ ਵਿਚਾਲੇ ਉੱਠ ਕੇ ਭੱਜ ਜਾਵੇ। ਅੱਜ ਉਹਨੇ ਪਿੱਠ ਦਿਖਾਤੀ। ਪਿੱਠ ਦਿਖਾਉਣ ਵਾਲਾ ਹਮੇਸ਼ਾ ਹਾਰ ਮੰਨ ਜਾਂਦਾ ਹੁੰਦਾ। ਉਹ ਹਾਰ ਮੰਨ ਗਿਆ ਤੇ ਉਹ ਚਲੇ ਗਿਆ ਉੱਠ ਕੇ।
ਤੇ ਕਿੰਨੇ ਵਜੇ ਤੱਕ ਧਰਨਾ ਹੈਗਾ ਅੱਜ?
ਇਹ ਧਰਨਾ ਤਾਂ ਜੋ ਹੁਣ ਸਾਡਾ ਪ੍ਰੋਗਰਾਮ ਜਿਹੜਾ ਸੀ ਉਹ ਤਕਰੀਬਨ ਹੋ ਗਿਆ। ਹੁਣ ਜਿਹਨੇ ਜੇ ਲੋਕਾਂ ਦੀ ਮਰਜ਼ੀ ਆ, ਉਹਨਾਂ ਨੂੰ ਤਾਂ ਤਿੰਨ ਵਜੇ ਤੱਕ ਰਹੇਗਾ।
ਕੋਈ ਅਗਲੀ ਰਣਨੀਤੀ ਵੀ ਹੈ?
ਅਗਲੀ ਰਣਨੀਤੀ ਆ ਵੀ ਪੰਦਰਾਂ ਤੋਂ ਬਾਅਦ ਜੋ ਫੈਸਲਾ ਸੰਯੁਕਤ ਮੋਰਚਾ ਕਰੂਗਾ, ਉਹ ਲਾਗੂ ਕਰਾਂਗੇ।
ਅੱਜ ਦਾ ਜਿਹੜਾ ਤੁਸੀਂ ਇਹ ਧਰਨਾ ਦਿੱਤਾ ਮੰਤਰੀ ਸਾਹਿਬ ਦੀ ਕੋਠੀ ਦੇ ਬਾਹਰ ਹੀ, ਉਹਦੇ ਬਾਰੇ?
ਉਹਦੇ ਬਾਰੇ ਤਾਂ ਇਹੀ ਆ ਜੀ, ਇੱਦਾਂ ਅੱਜ ਤੱਕ ਕਿਸੇ ਮੁੱਖ ਮੰਤਰੀ ਕਿਤੇ ਜੇ ਉੱਠ ਕੇ ਭੱਜਿਆ। ਇੱਦਾਂ ਜਵਾਕ ਵੀ ਨਹੀਂ ਭੱਜਦਾ, ਉਹਨੂੰ ਵੀ ਇੱਕ ਟੌਫੀ ਉਹ ਵੀ ਬਹਿ ਜਾਂਦਾ ਉੱਥੇ। ਮੋਬਾਇਲ ਦੇ ਦੇ ਤਾਂ ਅੱਜ ਕੱਲ੍ਹ ਮੋਬਾਇਲ ਦੇ ਦਿਓ, ਉੱਥੇ ਬਹਿ ਜਾਂਦਾ। ਬਾਕੀ ਸਾਡੀ ਯੂਨੀਅਨ ਵੀ ਗਲਤੀ ਆ, ਉਹਨੂੰ ਟਾਈਮ ਸ਼ਾਮ ਦਾ ਦੇ ਬੈਠੇ। ਉਹ ਤਾਂ ਭੱਜਣਾ ਸੀ ਉਹਨੇ ਤਾਂ, ਪਰ ਪਤਾ ਸ਼ਾਮ ਦੇ ਟਾਈਮ ਦਾ ਕੀ ਆ ਚੱਕਰ ਭਗਵੰਤ ਬਾਰੇ, ਉਹ ਟਾਈਮ ਹੀ ਗਲਤ ਦੇ ਬੈਠੇ। ਤੇ ਬਾਕੀ ਇੱਧਰ ਗੱਲ ਕਰ ਲਓ ਜੀ।
ਮੈਂ ਅਮਰਨਾਥ ਕੂਮਕਲਾਂ, ਸੂਬਾ ਸਕੱਤਰ ਸੀ I T U Punjab. ਅੱਜ ਸਮੁੱਚੇ ਪੰਜਾਬ ਦੇ ਅੰਦਰ ਜੋ ਸੰਯੁਕਤ ਮੋਰਚੇ ਦੇ ਸੱਦੇ ਉੱਤੇ ਸਾਰੇ ਐਮ ਐਲ ਏਜ਼, ਮੰਤਰੀ ਸਾਹਿਬਾਨ ਦੇ ਧ- ਦਫ਼ਤਰਾਂ ਦੇ ਅੱਗੇ ਜਾਂ ਘਰਾਂ ਦੇ ਅੱਗੇ ਧਰਨੇ ਦਿੱਤੇ ਜਾ ਰਹੇ ਆ। ਇਹ ਧਰਨੇ ਇਸ ਕਰਕੇ ਦਿੱਤੇ ਜਾ ਰਹੇ ਆ ਕਿਉਂਕਿ ਮੋਦੀ ਸਰਕਾਰ ਨੇ ਜਿਹੜਾ ਰਾਹ ਅਖਤਿਆਰ ਕੀਤਾ ਸੀ, ਭਗਵੰਤ ਮਾਨ ਵੀ ਉਸੇ ਰਾਹ ਉੱਤੇ ਚੱਲ ਪਿਆ, ਜਿਹੜਾ ਮੌਤ ਦੇ ਮਤਲਬ ਸੁਦਾਗਰਾਂ ਦੇ ਰਾਹ ਵਾ, ਉਹ ਉਸ ਉਸ ਰਾਹ ਭਗਵੰਤ ਮਾਨ ਪੈ ਗਿਆ। ਪੰਗਾ ਲੈ ਲਿਆ ਪੁੱਠਾ, ਕਿਸਾਨਾਂ ਨਾਲ ਪੰਗਾ ਪੁੱਠਾ ਲੈ ਲਿਆ। ਪੁੱਠਾ ਪੰਗਾ ਇਸ ਕਰਕੇ ਲੈ ਲਿਆ ਕਿਉਂਕਿ ਕਿਸਾਨ ਤੇ ਮਜ਼ਦੂਰ ਜਿਹੜੇ ਪਿੰਡਾਂ ਦੇ ਅੰਦਰ, ਜਿਹਨੇ ਜਿਨ੍ਹਾਂ ਦੀਆਂ ਜੜ੍ਹਾਂ ਪਿੰਡਾਂ ਦੇ ਵਿੱਚ ਨੇ, ਹੁਣ ਮੋਦੀ ਉੱਥੇ ਨਹੀਂ ਜਾਣ ਦਿੰਦਾ, ਦਿੱਲੀ ਹਰਿਆਣਾ ਪਾਰ ਨਹੀਂ ਕਰਨ ਦਿੰਦਾ। ਉਹ ਕਹਿੰਦਾ ਮੇਰਾ ਮੈਂ ਮਾਲਕ ਬਣ ਗਿਆ, ਤੇ ਭਗਵੰਤ ਮਾਨ ਝਾੜੂ ਕਹਿੰਦਾ ਵੀ ਮੈਂ ਬਣ ਗਿਆ ਚੰਡੀਗੜ੍ਹ ਦਾ ਮਾਲਕ। ਫਿਰ ਪਿੰਡਾਂ ਦੇ ਕਿਸਾਨ ਤੇ ਮਜ਼ਦੂਰ ਕਿੱਥੇ ਜਾਣਗੇ? ਪਿੰਡਾਂ ਦੇ ਕਿਸਾਨ ਮਜ਼ਦੂਰ ਫਿਰ ਪਿੰਡਾਂ ਦੇ ਉਹ ਉੱਥੇ ਦੇ ਮਾਲਕ ਨੇ, ਅਸੀਂ ਕਿਸਾਨ ਮਜ਼ਦੂਰ ਪਿੰਡਾਂ ਦੇ ਮਾਲਕ ਆ। ਫਿਰ ਜੇ ਉਹ ਉੱਥੇ ਆਪਣੀ ਮਲ- ਮਲਕੀਅਤ ਨਹੀਂ ਜਾਣ ਦਿੰਦੇ ਦਿੱਲੀ ਤੇ ਚੰਡੀਗੜ੍ਹ, ਅਸੀਂ ਪਿੰਡਾਂ 'ਚ ਨਹੀਂ ਜਾਣ ਦੇਣਾ।
ਕੀ ਫਿਰ ਕੋਈ ਮੀਟਿੰਗ ਜਿਹੜਾ ਫਿਕਸ ਕਰਨ ਦਾ ਕੋਈ ਟਾਈਮ ਵੀ ਮੰਗਿਆ ਜਾਂਦਾ ਕੀ ਅੱਗੇ?
ਅ- ਅਗਲੀ ਮੀਟਿੰਗ ਜਿਹੜੀ ਆ, ਅਸੀਂ ਸੰਯੁਕਤ ਮੋਰਚੇ ਵੱਲੋਂ ਇਹ ਕਿਹਾ ਬਈ ਭਗਵੰਤ ਮਾਨ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ ਉਹਨਾਂ ਤੇ ਖੁੱਲ੍ਹੀ ਬਹਿਸ ਕਰੇ, ਉੱਥੇ ਸਾਰੇ ਚੈਨਲ ਵਾਲੇ ਜਾਣ, ਕੁਰਸੀ ਲੱਗੇ ਭਗਵੰਤ ਮਾਨ ਦੀ ਸਪੈਸ਼ਲ, ਕਿਸਾਨਾਂ ਦਾ ਜਵਾਬ ਦੇ ਦੇਣ,
ਕੀ ਵੀ ਮਤਲਬ ਲਾਈਵ ਕੀਤਾ ਜਾਵੇ ਉੱਥੋਂ?
ਲਾਈਵ ਹੋਵੇ ਉੱਥੋਂ।
ਅੱਛਾ,
ਇਸ ਕਰਕੇ ਉਹਦਾ ਜਵਾਬ, ਜੇ ਕਿਸਾਨ ਯੂਨੀਅਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚਾ ਗਲਤ ਹੋਊਗਾ, ਲੋਕ ਉਹਨੂੰ ਨਕਾਰ ਦੇਣਗੇ, ਜੇ ਭਗਵੰਤ ਮਾਨ ਗਲਤ ਹੋਊਗਾ ਤਾਂ ਲੋਕ ਉਹਨੂੰ ਨਕਾਰ ਦੇਣਗੇ।
ਮਤਲਬ ਲੋਕਾਂ ਦੇ ਸਾਹਮਣੇ ਆਵੇ।
ਲੋਕਾਂ ਦੇ ਸਾਹਮਣੇ ਸਾਰੀ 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 ਗੱਲ ਆਵੇ ਇਹ ਆ।